ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਾਈ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਵਦੀਪ ਆ ਜੀ, ਪਿੰਡ ਵਾਲੀਆਂ ਨੇੜੇ ਧਨੌਲਾ ਬਰਨਾਲਾ, ਜ਼ਿਲ੍ਹਾ ਸੰਗਰੂਰ ਆ ਜੀ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
8360329597 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਹਫਤੇ ਦੇ ਅੰਦਰ ਅੰਦਰ ਸੂ ਪਊ ਜੀ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਨੇ 15-16 ਕਿਲੋ ਦਿੱਤਾ ਜੀ।
ਠੀਕ ਆ ਬਾਈ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ।
ਹਾਂਜੀ।
ਫੁੱਲ ਕੱਦ, ਬਰੀਡ ਇੰਨੀ ਕੁ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਫੁੱਲ ਮੱਝਾਂ ਵਰਗਾ ਦੁੱਧ ਦੇਊ।
ਬਾਕੀ
ਫੇਸ ਬੜਾ ਪਿਆਰਾ ਬਾਈ, ਰੰਗ ਰੂਪ ਵੀ ਬਹੁਤ ਚੰਗਾ ਕਰਮ ਵਾਲੀ ਦਾ, ਤੋਰਾ ਤਾਰਾ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ ਬੈੜ ਬਾਈ। ਥਣ ਬਹੁਤ ਚੰਗਾ ਹਨਾ ਬਾਈ?
ਹਾਂਜੀ।
ਕਿਵੇਂ ਆ ਚੀਪਾ ਚੂਪਾ ਵਧੀਆ ਆ, ਪਾਸ ਆ ਪੂਰੇ?
ਗੂੰਦ ਹੀ ਮਾਰਦੀ ਹੈ, ਗੂੰਦ ਗੂੰਦ ਮਾਰਦੀ ਹੈ।
ਠੀਕ ਆ ਬਾਈ।
ਹਾਂਜੀ।
ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ 52,000 ਹੋ ਜੂਗਾ ਜੀ।
ਮਾਨਤਾਨ ਹੋ ਜਾਊ? ਠੀਕ ਹੈ, 52,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਬਹੁਤ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਦੇ ਸਾਨੂੰ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਈ।
ਬਾਕੀ ਠੰਡੀ ਆ ਜੀ, ਪੂਰੀ ਫੁੱਲ ਠੰਡੀ ਹੈ ਕੋਈ ਜਿਵੇਂ ਮਰਜ਼ੀ ਚੋਈ।
ਠੰਡੀ ਸੀ ਲਾ? ਠੀਕ ਆ ਬਾਈ, ਠੰਡੀ ਠੁੰਡੀ ਬਾਈ ਕਹਿੰਦਾ ਪੂਰੀ।
ਬਾਕੀ ਫੈਟ ਵੀ ਵਧੀਆ ਹੋਊ, ਗਾੜਾ ਦੁੱਧ ਹੋਊ ਇਹਦਾ ਜੀ।
ਸਹੀ ਗੱਲ ਆ, ਮੱਝਾਂ ਵਰਗਾ ਦੁੱਧ ਦੇਊ ਹਨਾ।
ਹਾਂ ਜੀ, ਪੀਣ ਨੂੰ ਵਧੀਆ ਹੁੰਦਾ ਜੀ ਇਹਦਾ ਦੁੱਧ।
ਸਹੀ ਗੱਲ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਸਵੇਰੇ ਸੂਈ ਹੈ ਜੀ, 10 ਕੁ ਵਜੇ ਦੀ ਸੂਈ ਹੈ।
ਸਵੇਰੇ। ਜੇਰ ਪੈ ਗਈ ਬਾਈ?
ਹਾਂਜੀ, ਜੇਰੋਂ ਬੱਠਲ ਚ ਪਈ ਆਪਾਂ ਦਿਖਾ ਦਿਓ।
ਠੀਕ ਆ, ਜੇਰ ਪਈ ਆ, ਬੱਠਲ ਥੱਲੇ ਰੱਖੀ ਹੋਣਾ। ਓਕੇ ਆ ਬਾਈ। ਬੱਚਾ ਕੀ ਦੇਤਾ ਬਾਈ?
ਬੱਚਾ ABS ਦੇ ਸੀਮਨ ਦੀ ਬੱਚੀ ਹੈ ਜੀ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ ਜੀ, ਵੇਖੋ ਛੋਟੀ ਜਿਹੀ ਦੀ ਕੱਦ ਬਹੁਤ ਆ ਜੀ।
ਸਹੀ ਗੱਲ ਆ ਬਾਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ ਬੱਚੀ ਦਾ, ਫੇਸ ਫੂਸ ਵੀ ਬੜਾ ਪਿਆਰਾ ਕਰਮ ਵਾਲੀ ਦਾ।
ਹਾਂ ਜੀ, ਬੱਚੀ ਦਿਖਾ ਦਿਓ। ਹਾਂਜੀ, ABS ਦੇ ਸੀਮਨ ਦੀ ਆ ਜੀ, ਆਪਾਂ ਸੀਮਨ ਅਗਲੇ ਨੂੰ ਪੁੱਛ ਕੇ ਦੱਸ ਦਾਂਗੇ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਬੋਲਾ ਹਾਜ਼ਰ ਹੁਣ?
ਹੁਣ ਇਹਦਾ ਆਪਾਂ ਨੇ 4 ਲੀਟਰ ਚੋਇਆ ਸੀਗਾ ਜੀ ਸਵੇਰੇ, ਬਾਕੀ 1.5 ਕਿਲੋ ਬੱਚਾ ਵੀ ਹੈ ਜੀ।
ਠੀਕ ਆ। ਠੀਕ ਆ ਬਾਈ।
ਹਾਂਜੀ।
ਖੋਲਿਓ ਬਾਈ, ਤੋੜ ਕੇ ਦਿਖਾਇਓ। ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਹੱਥੀ ਚਵਾਈ ਵਾਲਾ ਥਣ ਆ।
ਬਾਕੀ ਹੱਥੀਂ ਚੋਈ ਵਾਲਾ ਥਣ ਹੈਗਾ। ਲਓ ਜੀ।
ਸਹੀ ਗੱਲ, ਮੁੱਠੀ ਵਾਲਾ।
ਹਾਂ, ਧਾਰਾਂ ਮਾਰ ਕੇ ਦਿਖਾ ਦਈਏ।
ਮਾਰ ਦੋ ਬਾਈ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਯਾਰ ਹਨਾ, ਚਵਾਈ ਬੜੀ ਕਮਾਲ ਦੀ ਲੈ। ਮੈਂ ਕਹਿੰਦਾ ਕਿਆ ਬਾਤ ਆ ਬਾਈ, ਮੈਂ ਕਿਹਾ ਜਮਾ ਬਈ ਮੋਟਰ ਹੀ ਲੱਗੀ ਹੋਈ ਹੈ ਨਾ।
ਦੇਖੋ ਜੀ, ਮੋਟਰ ਵਾਂਗੂ ਚੱਲਦੀ ਹੈ।
ਚੋਣ ਬਹੁਤ ਚੰਗਾ ਨਾ ਬੈਠਦਾ, ਚਵਾਈ।
ਹਾਂ ਜੀ, ਚੋਣ ਵਧੀਆ ਜੀ।
ਸਹੀ ਗੱਲ ਆ, ਚਵਾਈ ਚਵਾਈ ਬਹੁਤ ਚੰਗੀ।
ਬਾਕੀ ਇਹ ਕ੍ਰਾਸ ਬਰੀਡ ਆ ਜੀ, ਇਹਦਾ ਦੁੱਧ ਸੰਘਣਾ ਹੁੰਦਾ ਗਾ ਜੀ।
ਸਹੀ ਗੱਲ ਆ, ਮਿਰਚ ਫਨੌਸ ਦਾ ਸੰਘਣਾ ਹੁੰਦਾ।
ਬਾਕੀ ਬੋਲੀ ਵਾਲੀ ਛੇਤੀ ਹੁੰਦੀ, ਗਰਮੀ ਗੁਰਮੀ ਝੱਲਦੀਆਂ ਨੇ ਇਹ।
ਹਾਂ ਸਹੀ ਗੱਲ ਆ, ਮੂਹਰੇ ਜਿਵੇਂ ਗਰਮੀ ਦੀ ਰੁੱਤ ਦੁਬਾਰਾ ਆਊਗੀ ਤਾਂ ਇਹ ਨਹੀਂ ਹੈਗਾ ਵੀ ਗਰਮੀ ਮੰਨਦੀ।
ਹਾਂਜੀ, ਦੇਖੋ ਹਵਾਨਾ ਹੂਨਾ ਬਹੁਤ ਵਧੀਆ।
ਆਰਡਰ ਦੇਖੋ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ।
ਹਾਂਜੀ, ਠੋਸ ਲੇਵੇ ਦੀ ਗਾਂ ਜੀ।
ਸਹੀ ਗੱਲ ਆ।
ਹਾਂਜੀ
ਬਾਕੀ ਸੂਆ ਬਹੁਤ ਮੌਕੇ ਤੇ ਆ ਹੁਣ, ਕਿਉਂ ਅੱਗੇ ਮੌਸਮ ਵੀ ਚੰਗਾ ਹੋਣਾ, ਦੁੱਧ ਵਾਕਈ ਚੰਗਾ ਦੇ ਦੂਗੀ।
ਹਾਂਜੀ ਹਾਂਜੀ, ਦੁੱਧ ਚੰਗਾ ਦਊਗੀ।
ਖੋਲਿਓ ਬਈ, ਤੋਰਿਓ।
ਤੋਰ ਕੇ ਦਿਖਾ।
ਫੁੱਲ ਕੱਦ ਆ, ਬੱਚਾ ਮਗਰ ਬੱਚੀ ਆ, ਜੇਰ ਵੀ ਬਾਈ ਰੱਖੀ ਬੈਠਾ, ਜੇਰ ਵੀ ਕੰਪਲੀਟ ਆ ਗਈ। ਥਣ ਲੇਵਾ ਬੜਾ ਕਮਾਲ ਦਾ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਚਵਾਈ ਤੁਹਾਡੇ ਸਾਹਮਣੇ ਆ, ਕਮਾਲ ਦੀ ਆ ਬਈ। ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਪੂਰੀ ਆ। ਤੋਰਾ ਤਾਰਾ ਦੇਖੋ ਬਾਈ ਫਿਰ।
ਕੱਦ ਕੁੱਦ ਪੂਰਾ ਫੁੱਲ ਵੱਡਾ ਜੀ।
ਸਹੀ ਗੱਲ ਆ ਬਾਈ, ਕੱਦ ਫੁੱਲ ਵੱਡਾ। ਮੋੜ ਲਿਆ ਬਾਈ।
ਦੇਖੋ ਜੀ।
ਕਿੰਨਾ ਕੁ ਦੇ ਦੁੱਧ ਦਾ ਐਸਟੀਮੇਟ?
ਇਹਨੇ 17 ਲੀਟਰ ਦੁੱਧ ਦਿੱਤਾ ਜੀ।
ਠੀਕ ਆ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਚਵਾਈ ਬਹੁਤ ਚੰਗੀ ਆ ਬਈ, ਠੰਡੀ ਸੀਲ ਆ। ਵੱਡੀ ਗੱਲ ਬਈ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਵੱਛੀ ਦੀ ਕੁਆਲਿਟੀ ਚੰਗੀ ਬਹੁਤ ਹੈਗੀ, ਅਡਰ ਵੀ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਹਾਂਜੀ।
ਕੱਦ ਫੁੱਲ ਆ।
ਬਾਕੀ ਕੱਦ ਫੁੱਲ ਆ ਜੀ, ਹਾਈਟ ਦਿਖਾ ਦਿਓ ਕਿੰਨੀ।
ਸਹੀ ਗੱਲ ਆ ਬਈ।
ਹਾਂਜੀ।
ਅੱਗੇ ਵੀਰੇ ਲਾਸਟ।
ਬਾਕੀ ਚੋਣ ਚਾਣ ਪੂਰਾ ਵਧੀਆ ਜੀ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ।
ਹਾਂਜੀ, ਕੋਈ ਕੁਛ ਨਹੀਂ ਕਹਿੰਦੀ, ਜਿੱਧਰ ਦੀ ਮਰਜ਼ੀ ਇੱਧਰ ਦੀ ਧਾਰਾਂ ਮਾਰ ਦੋ ਤਾਂ ਨਹੀਂ ਕੋਈ ਚੱਕਰ ਹੈਗਾ ਜੀ।
ਸਹੀ ਗੱਲ ਆ।
ਦੇਖੋ ਜੀ।
ਲੈ ਪੁੱਠੇ ਪਾਸੇ ਬਹਿ ਜਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ।
ਹਾਂ, ਜਿਵੇਂ ਮਰਜ਼ੀ ਧਾਰਾਂ ਮਾਰੋ।
ਮੁੱਲ ਕੀ ਹੈ ਵੀਰੇ?
ਮੁੱਲ ਇਹਦਾ ਜੀ 57,000 ਰੁਪਈਆ, ਜਮਾ ਜਾਇਜ਼ ਮੁੱਲ ਕਰਿਆ ਜੀ।
ਮਾਨ ਬਹੁਤ ਠੀਕ ਆ।
ਹਾਂਜੀ।
57,000 ਰੁਪਏ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ।
ਹਾਂਜੀ।
ਅੱਗੇ ਵੀਰੇ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਆਹ ਸੂਣ ਵਾਲੀ ਹੈ ਜੀ, ਛੇ ਦੰਦ ਆ ਜੀ।
6 ਦੰਦ, ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ। ਪਏ ਨੇ ਜੀ, ਫਾਰਮ ਦੀ ਗਾਂ ਜੀ।
15 ਦਿਨਾਂ ਦੀ ਕੱਚੀ ਆ, ਫਾਰਮ ਦੀ ਗਾਂ। ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ।
ਖੋਲੀ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਆ ਬਈ, ਸਮੀ ਪਲੀ ਆ, ਰਾਜੀ ਆ, ਫਰੰਟ ਫਰੰਟ ਬਹੁਤ ਚੰਗਾ, ਫਾਰਮ ਦੀ ਵੈੜ ਆ ਬਈ, ਕੱਚੀ ਜ਼ਰੂਰ ਆ ਬਾਈ, ਦੱਸਦਾ ਹਜੇ 15 ਦਿਨ ਲੈਂਦੀ ਆ।
ਫੁੱਲ ਹਾਈਟ ਆ ਜੀ, ਫੁੱਲ ਵਜਨ ਵਾਲੀ ਹੈ ਜੀ।
15 ਦਿਨਾਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ ਬਾਈ। ਕੱਚੀ ਕੱਚੀ ਆ, ਤੋਰਾ ਤਾਰਾ ਬਹੁਤ ਚੰਗਾ ਬੈਠਦਾ। ਕਿੰਨਾ ਕੁ ਦੁੱਧ ਦਾ ਰਿਕਾਰਡ ਸੀਗਾ?
ਇਹਨੇ 22 ਲੀਟਰ ਦੁੱਧ ਦਿੱਤਾ ਜੀ ਪਿਛਲੇ ਸੂਏ।
22 ਲੀਟਰ, ਠੀਕ ਆ ਬਾਈ।
ਟਾਈਟ ਹਵਾਨੇ ਦੀ ਹੈਗੀ, ਬਾਕੀ 15 ਦਿਨਾਂ ਨੂੰ ਫੁੱਲ ਤਿਆਰ ਹੋਈ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਈ ਅੱਜ ਦੀ ਘੜੀ ਇਹਦਾ?
ਹੈ ਅੱਜ ਮੁੱਲ ਆਪਾਂ ਇਹਦਾ 62,000 ਰੁਪਇਆ ਕਰ ਦਿਆਂਗੇ।
ਮਾਣ ਤਾਣ ਹੋ ਜੂ।
ਮਾਣ ਤਾਨ ਕਰ ਦਾਂਗੇ ਜੀ।
62,000 ਰੁਪਈਆ ਮੁੱਲ ਆ ਬਈ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵਹਿੜ ਕੱਚੀ।
ਬਾਕੀ ਗਾਂ ਨਾ ਕੱਚੀ ਕੱਚੀ ਹੈ ਜੀ, ਜੇ ਇਹ ਤਿਆਰ ਹੋਈ ਹੁੰਦੀ ਅੱਜ ਇਹ 85 ਦੀ ਸੀ।
ਹਾਂ, ਸਹੀ ਗੱਲ ਆ ਬਾਈ।
ਹਾਂ ਜੀ, ਵਜਨ ਦੇਖੋ, ਵਜਨ ਪੂਰਾ ਫੁੱਲ ਆ ਗਾਂ।
ਹਾਂ ਲੈ ਢਿੱਲਾਂ ਬਹੁਤ, ਢਿੱਲਾਂ ਬਹੁਤ।
ਅੱਜ ਹਵਾਨਾ ਇਹਨੇ ਪੂਰਾ ਫੁੱਲ ਤਿਆਰ ਕਰਨਾ ਹੈ। ਇਹਦਾ 15 ਦਿਨਾਂ ਨੂੰ ਬਹੁਤ ਹਜੇ ਪਿਆ।
ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਉਹਨਾਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ।
ਰੀਜਨਲ ਫਾਰਮ ਦੀ ਗਾਂ ਜੀ, ABS ਦੇ ਟੀਕੇ ਦੀ ਹੈ ਜੀ।
ABS ਦੇ ਟੀਕੇ ਦੀ।
ਅੱਗੇ ਵੀ ਬਹੁਤ ਚੰਗਾ ਸੀਮਨ ਲੱਗਿਆ ਹੋਇਆ ਜੀ।
ਮੁੱਲ ਜਾਇਜ਼ ਆ ਵੀਰੇ, ਮਾਣ ਤਾਨ ਜ਼ਰੂਰ ਹੋ ਜੂ। ਰਾਜੀ ਰੂਜੀ ਬਹੁਤ ਚੰਗੀ ਆ। ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।